ਅਸੀਂ ਕਿਸੇ ਦੀ ਸੁਣੀ ਵੀਡੀਓ ਨਹੀਂ ਬਣਾਉਂਦੇ ਬਾਕੀ ਨਾ ਸਾਡਾ ਕਿਸੇ ਧਰਮ ਨਾਲ ਬਿਤ ਕਰਾ ਨਾ ਕਰਿਆ ਨਾ ਅਸੀਂ ਕਰਨਾ ਸਾਨੂੰ ਖੁਸ਼ੀ ਕਮੈਂਟ ਕਰਿਆ ਕਰੋ ਮੈਂ ਤਾਂ ਇਹ ਕਹਿਣਾ ਵੀ ਜੋ ਪ੍ਰਮਾਤਮਾ ਨੇ ਪੈਦਾ ਕਰਤਾ ਐ ਸੰਸਾਰ ਦੇ ਉੱਤੇ ਅਸੀਂ ਜਾਤੀ ਬਿਤ ਕਰਾਉਣਾ ਨਾ ਕਿਉਂ ਕਰੀਏ ਬਾਣੀ ਤਾਂ ਗੁਰੂ ਦੀ ਕਹੀ ਜਾਂਦੀ ਬਲੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ ਇੱਕ ਨੂਰ ਸੇ ਸਭ ਜਗ ਉਪਜਿਆ ਕੌਣ ਭਲੇ ਕੌਣ ਬੰਦੇ ਫਿਰ ਅਸੀਂ ਗੁਰਵਾਣੀ ਦੀ ਤਾਂ ਲੰਘਣਾ ਕਰਦਿਆਂ ਨਾ ਕੋਈ ਜਾਤੀ ਨਹੀਂ ਹੈਗੀ ਇਹਦਾ ਸਹੀ ਰੰਗ ਦੇ ਲਈ ਬੱਚਾ ਜਨਮ ਦਾ ਹਿੰਦੂਆਂ ਦੇ ਜਨਮ ਪਿਆ ਉਹਦੀ ਟਿੱਕਾ ਲਾਤਾ ਉਹਨੂੰ ਹਿੰਦੂ ਬਣਾਤਾ ਮੁਸਲਮਾਨਾਂ ਦੇ ਜਨਮ ਪਿਆ ਉਹਦੀ ਸੁੰਨਤ ਕਰਤੀ ਉਹ ਮੁਸਲਮਾਨ ਬਣ ਗਿਆ ਪੰਡਤਾਂ ਦੇ ਜਨਮ ਪਿਆ ਉਹਨਾਂ ਨੇ ਜਨਊ ਪਾਤਾ ਉਹ ਪੰਡਤ ਬਣ ਗਿਆ ਸਾਡੇ ਸਿੱਖਾਂ ਦੇ ਜਨਮ ਪਿਆ ਅਸੀਂ ਅੰਬਰ ਤੋਂ ਸਕਾ ਕੇ ਉਹਨੂੰ ਸਿੱਖ ਬਣਾ ਲਿਆ ਅਸੀਂ ਰੰਗ ਦਿੱਤਾ ਪਰਮਾਤਮਾ ਕੋਲ ਤੋਂ ਉਹਨੂੰ ਰੰਗ ਕੋਈ ਨਹੀਂ ਦਿੱਤਾ ਸੀ ਉਹਦਾ ਸਾਫ ਸੂਰਤ ਆ ਜਾਂ ਸੀ ਰੰਗ ਦੇ ਲਏ ਉਹਨਾਂ ਨੂੰ ਜਾਤਾਂ ਦੇ ਤੇ ਅਸੀਂ ਕਿਸੇ ਜਾਤੀ ਦੇ ਖਿਲਾਫ ਕਿਸੇ ਧਰਮ ਦੇ ਖਿਲਾਫ ਬਿਲਕੁਲ ਵੀਡੀਓ ਨਹੀਂ ਪਾਉਣੀ ਸਾਨੂੰ ਬਿਲਕੁਲ ਇਹ ਜੇ ਕਮੈਂਟ ਨਾ ਕਰਿਆ ਕਰੋ ਹੱਥ ਬਨ ਕੇ ਬੇਨਤੀ ਆ ਨਾ ਕੋਈ ਧਰਮ ਮਾਰਾ ਨਾ ਕੋਈ ਜਾਤੀ ਮਾਰੀ ਆ ਜਾਤੀ 'ਚ ਵਿਅਕਤੀ ਮਾਰੇ ਆ ਜਾਤੀ ਨਹੀਂ ਮਾਰੀ ਜਿਹੜੇ ਮੇਰੇ ਵਰਗੇ ਮੂਰਖ ਹੈ ਜਾਤੀ ਨੂੰ ਮਾਰੀ ਕਹਿੰਦੇ ਨੇ ਜਾਤੀ ਨਹੀਂ ਮਾਰੀ ਜਾਤੀ ਕੀ ਵਿਅਕਤੀ ਮਾੜਾ ਆਇਆ ਇਹ ਸੀ ਮੁਸਲਮਾਨ ਜਾਤੀ ਨੂੰ ਕਹੀਏ ਮਾੜੀ ਹੈ ਰੰਗ ਜੇ ਜੀਦਾ ਖਾਨ ਇਹੀ ਮਾੜੇ ਸੀ ਬੁੱਧੂ ਸ਼ਾਹ ਵੀ ਮੁਸਲਮਾਨ ਸੀ 500 ਚੇਲਾ 2 ਪੁੱਤ ਸ਼ਹੀਦ ਕਰਾਇਆ ਭਗਾਣੀ ਜੁੱਧ ਦੇ ਵਿੱਚ ਅਸੀਂ ਕਿਵੇਂ ਜਾਤੀ ਨੂੰ ਮਾੜੀ ਕਹਿ ਸਕਦੇ ਆ ਉਹ ਵੀ ਮੁਸਲਮਾਨ ਸੀ ਜਿਨ੍ਹਾਂ ਜਦੋਂ ਮਹਾਰਾਜ ਚਮਕੌਰ ਦੀ ਗੜੀ ਤੋਂ ਗਏ ਆ ਭਾਈ 75 ਸਿੰਘ ਫੱਟੜ ਹੋਏ ਦੇ ਘਰੇ ਮੁਸਲਮਾਨ ਦੀ ਕੁੜੀ ਨੇ ਮਮਤਾਜ ਨੇ ਸਾਹਮਣੇ ਸਿੱਖ ਨੂੰ ਪੱਟੀਆਂ ਕਰੀਆਂ ਨੇ ਚੀਜ਼ ਹੋ ਗਿਆ ਘਰੇ ਸਸਕਾਰ ਕੀਤਾ ਅਸੀਂ ਕਿਵੇਂ ਜਾਤੀ ਨੂੰ ਮਾੜੀ ਕਹਿ ਸਕਦੇ ਆ ਉਹ ਵੀ ਮੁਸਲਮਾਨ ਧੀ ਆ ਦੇਖੋ ਕੋਈ ਜਾਤੀ ਮਾੜੀ ਨਹੀਂ ਜਾਤੀ ਦੀ ਵਿਅਕਤੀ ਮਾੜੇ ਆਇਆ ਗੁਰੂ ਗੋਬਿੰਦ ਸਿੰਘ ਦਾ ਜ਼ੁਲਮ ਨਾਲ ਵੈਰ ਤੇ ਜਾਤੀ ਨਾਲ ਵੈਰ ਨਹੀਂ ਸੀਗਾ ਜੋ ਜ਼ੁਲਮ ਕਰਦਾ ਸੀ ਬਖਸ਼ਿਆ ਨਹੀਂ 499 ਸਿੱਖ ਮਾਰੇ ਆ ਡੇਰਾ ਦੂਣ ਤੇ ਫਿਰ ਜੇ ਸਿੱਖਾਂ ਦਾ ਮਜ਼ਾਦੀ ਹੁੰਦਾ ਕਾਹਨੂੰ ਮਾਰਦਾ ਤੀ ਉਹਦਾ ਜ਼ੁਲਮ ਨਾ ਵੈਰਦੀ ਇਸ ਕਰਕੇ ਜਾਤੀ ਕੋਈ ਮਾੜੀ ਨਹੀਂ ਬ੍ਰਾਹਮਣਾਂ ਨੂੰ ਕਹੀਏ ਸੀ ਜਾਤੀ ਮਾੜੀ ਆ ਉਹ ਵੀ ਬ੍ਰਾਹਮਣ ਸੀ ਜਿਨ੍ਹਾਂ ਨੇ ਸਿਰ ਤੇਾਰੇ ਚਲਾ ਲਏ ਗੰਗੂ ਹੀ ਮਾਰਾ ਤੀ ਜਾਤੀ ਨਹੀਂ ਮਾਰੀ ਵਿਅਕਤੀ ਮਾਰਾ ਹਰ ਇੱਕ ਜਾਤੀ ਦੇ ਵਿੱਚ ਭਰਾਵੋ ਇਹੇ ਜੀ ਸੇਵਾਦਾਰ ਮਿਲੇ ਆ ਮਹਾਰਾਜ ਨੂੰ ਜਾਤੀ ਨਾ ਮਾੜੀ ਕਹਿਆ ਕਰੋ ਜਾਤੀ ਚ ਵਿਅਕਤੀ ਮਾੜਾ ਹੈ ਗੁਰੂ ਦਾ ਜ਼ੁਲਮ ਨਾ ਬੈਰਤੀ ਜਾਤੀ ਨਾ ਬੈਰਨੀ ਜਿਹਨੇ ਜ਼ੁਲਮ ਕੀਤਾ ਸੋਦਾ ਲਾਇਆ ਅਸੀਂ ਇਹੀ ਬੇਨਤੀ ਕਰਦਿਆਂ ਮੇਰੇ ਵੀਰਾਂ ਨੂੰ ਅਸੀਂ ਕੋਈ ਜਾਤੀ ਵਿਤਕਰਾ ਨਾ ਕਰਨਾ ਤੇ ਕਿਸੇ ਨਾਲ ਨਾ ਕੀਤਾ ਵੀ ਹੱਥ ਵਨ ਕੇ ਬੇਨਤੀ ਹੈ ਦੇਖੋ ਜਿਹੜਾ ਅਸੀਂ ਸਿੱਖ ਕੌਮ ਕਹਨੇ ਆ ਸਿੱਖੀ ਕੌਮ ਨੂੰ ਤਾਂ ਥੋੜਾ ਚਿਰ ਨਾ ਗੁਰੂ ਗੋਬਿੰਦ ਸਿੰਘ ਨੇ ਸਿੱਖ ਧਰਿਆ ਦਸਵੇਂ ਲਾ ਕੇ ਪਹਿਲੀ ਪਾਤਸ਼ਾਹੀ ਤੋਂ ਨਾਤਾ ਮਾਇਆ ਨਾਲ ਕੌਰ ਲੱਗਿਆ ਗੁਰੂ ਨਾਨਕ ਕਿੱਡੇ অবতার ਸੀ ਉਹਨਾਂ ਦੀ ਮਾਤਾ ਨੂੰ ਵੀ ਤੇਰੇ ਭਤਾ ਕਿਹਾ ਕੌਰ ਨਹੀਂ ਲਾਇਆ ਮਾਤਾ ਗੰਗਾ ਸ਼ੀਮੇ ਪਾਤਸ਼ਾਹੀ ਦੀ ਮਾਤਾ ਜੀ ਨੂੰ ਗੰਗਾ ਮਾਤਾ ਹੀ ਕਿਹਾ ਨਾਤਾ ਵੀ ਅਸੀ ਲਾਉਣਿਆ ਪਿਆਰ ਚ ਸਿੱਧੇ ਹੀ ਗੰਗਾ ਨਾਮ ਲੈਂਦੇ ਸੀਗੇ ਮਾਤਾ ਗੁਜਰਖੌਰ ਨੂੰ ਸਿੱਧਾ ਗੁਜਰਖੌਰ ਕਹਿੰਦੇ ਦੀ ਮਾਤਾ ਅਸੀਂ ਪ੍ਰੇਮ ਪਿਆਰ ਨਾਲ ਲਾਉਣਿਆ ਉਹਦਾ ਗੁਰੂ ਗੋਬਿੰਦ ਸਿੰਘ ਨੇ ਸਿੰਘ ਤੇ ਕੌਰ ਲਵਾਇਆ ਵੀ ਇਹੀ ਨਾ ਜਿਹੜੀ ਆਪਾਂ ਹਿੰਦੂ ਮਤ ਹੋਰ ਮਤ ਕੋਈ ਨਹੀਂ ਉਹ ਮਾਲਕ ਦੇ ਘਰੇ ਸਾਹਿਬ ਇੱਕੋ ਹੀ ਮਤ ਹੈ ਠੀਕ ਹੈ ਵਿੱਚ ਕਰਦੇ ਆ ਮੈਨੂੰ ਵੀ ਫੋਨ ਆ ਜਾਂਦੇ ਨੇ ਇੱਕ ਤੂੰ ਬ੍ਰਾਹਮਣ ਕਿਉਂ ਕਹਿਣਾ ਹੈ ਪੰਡਤ ਤਾਂ ਕਹਿ ਦਿਆ ਕਰ ਮੈਂ ਉਹਨੂੰ ਪੁੱਛਿਆ ਬ੍ਰਾਹਮਣ ਕਿਹਦਾ ਨਾਮ ਆ ਪੜ੍ਹੇ ਲਿਖੇ ਨੂੰ ਕਿਹਾ ਗਿਆ ਕਿਉਂ ਉਦੋਂ ਵਿਦਿਆ ਇਹ ਲੋਕਾਂ ਨੂੰ ਸੈਂਸਕ੍ਰਿਤ ਦੀ ਤੇ ਇਹ ਜੀਮੀਦਾਰ ਲੋਕ ਸੀਗੇ ਇਹ ਕੰਮ ਚ ਲੱਗੇ ਰਹਿੰਦੇ ਸੀ ਇਹਨਾਂ ਨੂੰ ਵਿਚਾਰਾਂ ਨੂੰ ਵਿਦਿਆ ਪੜਉਂਦਾ ਟਾਈਮ ਹੀ ਨਹੀਂ ਸੀ ਇਹ ਵਿਦਿਆ ਪੜ ਗਏ ਇਹਨਾਂ ਨੂੰ ਪੰਡਤ ਕਹਿੰਦਾ ਖੱਤਰੀ ਕੌਮ ਸੀਗੀ ਇਹ ਪੜੇ ਲਿਖੇ ਸੀ ਇਹ ਪੜ ਲਿਖੇ ਵੱਡੀਆਂ ਨੌਕਰੀਆਂ ਤੇ ਲੱਗੇ ਇਹਨਾਂ ਦਾ ਦਿਮਾਗ ਵੱਧ ਕੰਮ ਕਰਨ ਲੱਗ ਗਿਆ ਵੀ ਸਾਡਾ ਜਿਹੜਾ ਜੱਟ ਕੇ ਹੈਗਾ ਸੀ ਉਹਦਾ ਗੁੱਸਾ ਮੰਨਦੇ ਨਹੀਂ ਸਾਨੂੰ ਹਰੇਕ ਹੀ ਜੱਟ ਕਹੀ ਜਾਂਦਾ ਹੈ ਉਹ ਜਿਹੜਾ ਕਿੱਤਾ ਬਣ ਗਿਆ ਕਿੱਤੇ ਦੇ ਨਾਂ ਟਿਕ ਗਏ ਕੋਈ ਜਾਤੀ ਨਹੀਂ ਅਸੀਂ ਚਮਾਰ ਕਹਿ ਦਿੰਨੇ ਆ ਚਮਾਰ ਉਹਦਾ ਅਰਥ ਨਹੀਂ ਸਮਝਦੇ ਵੀ ਚਮਾਰ ਕਿਹਨੂੰ ਕਿਹਾ ਗਿਆ ਬਾਬੇ ਰਮਦਾਸ ਭਗਤ ਨੇ ਬਾਣੀ ਚ ਕਿਹਾ ਹਰ ਕੇ ਨਾਂ ਬਣ ਚਾਰੋ ਵਰਨ ਚਮਾਰਾ ਸਾਡਾ ਸਰੀਰ ਚੰਮ ਦੇ ਹੀ ਬਣਿਆ ਹੋਇਆ ਹੈ ਕੋਈ ਬੰਦੇ ਨੂੰ ਚਮਾਰ ਨਹੀਂ ਕਿਹਾ ਕਬੀਰ ਸਾਹਿਬ ਬਾਬੇ ਰਮਦਾਸ ਨੇ ਕਿਹਾ ਵੀ ਜੇ ਤੇ ਚ ਹਰੀ ਦਾ ਨਾਮ ਨਹੀਂ ਨਾ ਇਹ ਚਮਾਰ ਇਹ ਚਮ ਦਾ ਸਾਡਾ ਸਰੀਰ ਬਣਿਆ ਹੋਇਆ ਚਮਾਰ ਕੋਈ ਬੰਦੇ ਦਾ ਨਾਂ ਨਹੀਂ ਕਿੱਤਿਆਂ ਦੇ ਧਰ ਲਿਆ ਜਹਾਜਾਂ ਕਿੱਤਾ ਕਰਿਆ ਉਹ ਆ ਜਾ ਬੰਦੇ ਦਾ ਨਾਂ ਤਾਂ ਰਹਿ ਗਿਆ ਉਹਨਾਂ ਦੀ ਇਤਿਹਾਸ ਬਾਬਾ ਜੱਗੂ RAM ਨੇ ਜੋ RAM ਸਰ ਆਪਣੇ ਸੁਚਾ RAM ਦਾ ਪੁੱਤਰ ਆ ਉਹਨੇ ਸਾਨੂੰ ਬਹੁਤ ਸੋਹਣਾ ਇੱਕ ਗ੍ਰੰਥ ਅਸੀਂ ਮੰਗਾਇਆ ਸੀ ਜੋ ਟੋਲੇ ਵਾਲੇ ਪੰਡਤ ਬਹੁਤ ਚੋਟੀ ਦਾ ਕਵੀਸ਼ਰ ਹੈ ਬਿਰਜਲਾਲ ਸਿਵ ਦਿੱਤੇ ਦਾ ਚੇਲਾ ਬਹੁਤ ਮਹਾਨ ਕਵੀਸ਼ਰ ਹੈ ਹੁਣ ਤਾਂ ਬਜ਼ੁਰਗ ਹੋ ਗਏ ਨੇ ਪਰ ਉਹਦੀ ਬੜੀ ਚੜ੍ਹਾਈ ਰਹੀ ਆ ਉਹਦੇ ਕੋਲ ਮਿਲਿਆ ਬੜਾ ਸੋਹਣਾ ਪੁਰਾਣਾ ਗ੍ਰੰਥ ਹੈ ਉਹਦੇ ਵਿੱਚ ਜੋ ਅਜਾ ਮੱਲ ਹੋਇਆ ਸਾਰੀ ਦੁਨੀਆ ਹੀ ਜਾਣਦੀ ਹੈ ਗੁਰਬਾਣੀ ਦੀ ਵੀ ਉਹਦੀ ਅਧਾਰਨਾ ਦਿੱਤੀਆਂ ਵੀ ਆ ਨੇ ਉਹਦਾ ਬਰਾਵਣਾ ਦੇ ਘਰ ਦਾ ਜਨਮ ਸੀਗਾ ਉਹ ਆਉਦੇ ਗੁਰੂ ਦੇ ਕੋਲੇ ਪਾੜਸਲਾ ਦੇ ਵਿੱਚ ਪੜਨ ਜਾਂਦਾ ਵਿਦਿਆ ਉਹਨੇ ਬਹੁਤ ਵਿਦਿਆ ਪੜੀ ਪਰ ਉਹਦੇ ਗੁਰੂ ਨੇ ਉਹਨੂੰ ਇਹ ਗੱਲ ਕਹੀ ਸੀ ਕਹਿੰਦਾ ਬੱਚਾ ਸ਼ਹਿਰ ਦੇ ਵਿੱਚ ਨਹੀਂ ਵੜਨਾ ਬਾਰ-ਬਾਰ ਦੀ ਆਉਣਾ ਤੇ ਬਾਰ-ਬਾਰ ਦੀ ਹੀ ਜਾਣਾ ਤੈਨ ਸ਼ਹਿਰ ਵੀ ਦੀ ਨਹੀਂ ਨਮਣਾ ਉਹ ਕਹਣ ਲਗਾ ਸ਼ਾਹ ਮਹਾਰਾਜ ਉਹ ਬਾਹਰ-ਬਾਹਰ ਦੀ ਜਾਇਆ ਕਰੇ ਤੇ ਬਾਹਰ-ਬਾਹਰ ਦੀ ਹੋਈ ਆਇਆ ਕਰੇ ਵਿਦਿਆ ਬਹੁ ਸੋਹਣੀ ਪੜੀ ਗੁਰੂ ਦੇ ਕੋਲੋਂ ਇੱਕ ਦਿਨ ਉਹਦੇ ਮਨ ਦੇ ਵਿੱਚ ਫੁਰਨਾ ਆਇਆ ਵੀ ਮੈਨੂੰ ਗੁਰੂ ਸ਼ਹਿਰ ਵਿੱਚੋਂ ਕਿਉਂ ਰੋਕਦਾ ਕਾਰਨ ਕੀ ਆ ਕਿਉਂ ਨੌਜਵਾਨ ਦੀ ਚੜ੍ਹਦੀ ਜਵਾਨੀ ਦੀ ਬੜਾ ਸੋਹਣਾ ਚਿਹਰਾ ਸੀ ਉਦੋਂ ਉਹ ਸ਼ਹਿਰ ਵਿੱਚ ਜਦੀ ਹੋ ਗਿਆ ਜਦੋਂ ਸ਼ਹਿਰ ਦੇ ਦਰਵਾਜ਼ੇ ਦੇ ਅੰਦਰ ਗਿਆ ਜਦੋਂ ਗਾਹਾਂ ਗਿਆ ਮੂਰੇ ਉਹ ਮਹਾਂਲਾਬ ਕੰਜਰਾਂ ਦਾ ਆ ਗਿਆ ਵਿਸ਼ਵਾ ਬੜਾ ਹਾਰ ਸ਼ਿੰਗਾਰ ਲਾ ਕੇ ਮੂੜੇ ਤੇ ਬੈਠੀ ਐ ਤੇ ਅਜਾ ਮਲਵੀ ਬਹੁਤ ਸਨੱਖਾ ਸੀਗਾ ਉਹਦੀ ਨਿਗਾਹ ਅਜਾ ਮਲ ਤੇ ਗਈ ਉਹਨੇ ਉਹਦੇ ਐਸਾ ਨੈਣਾਂ ਦਾ ਤੀਰ ਮਾਰਿਆ ਉਹ ਗਹਿਲ ਹੋ ਗਿਆ ਉਹਦੇ ਉੱਤੇ ਉਹਦਾ ਮਨ ਸੀ ਜਿਹੜਾ ਮੋਟ ਹੋ ਗਿਆ ਉਥਾ ਉਠੋਂ ਦੀ ਆਇਆ ਕਰੇ ਉਥੇ ਰੁਕਣ ਲੱਗ ਗਿਆ ਐਸਾ ਉਹਦੇ ਦੇ ਉਹਨੇ ਜਾਲ ਪਾਇਆ ਉਹ ਤਾਂ ਜਿਹੜੀ ਵਿਦਿਆ ਸੀ ਪੜ੍ਹੀ ਸੀ ਗੁਰੂ ਦੀ ਉਹ ਗੁਰੂ ਤੋਂ ਬੇਮੁਖ ਹੋ ਗਿਆ ਉਹ ਵਿਦਿਆ ਸਾਰੀ ਉਹਦੇ ਕਾਪੜ ਦੇ ਪੱਠ ਵਿੱਚ ਝੋਕਦੀ ਉਥੇ ਰਹਿਣ ਬਹਿਣ ਲੱਗ ਗਿਆ ਜਿਹੜਾ ਇਹਦਾ ਪਿਤਾ ਸੀ ਉਹ ਰਾਜੇ ਦਾ ਬੜਾ ਕਥਾ ਕਰਦਾ ਹੁੰਦਾ ਜਦੋਂ ਪੇਸਾ ਗੁਜ਼ਰ ਗਿਆ ਇਨੂੰ ਕਥਾਕਾਰਨ ਦਾ ਹੁਕਮ ਹੋ ਗਿਆ ਬੜੀ ਸੋਹਣੀਏ ਨੇ ਕਥਾ ਕਰਿਆ ਕਰੇ ਰਾਜਾ ਬੜਾ ਖੁਸ਼ ਹੋ ਗਿਆ ਇਹਦੇ ਉੱਤੇ ਰਾਜੇ ਨੇ ਇਹਨੂੰ ਰਾਜ ਪੰਡਤ ਦਾ ਅਹੁਦਾ ਦਿੱਤਾ ਤੇ ਜਦੋਂ ਰਾਜੇ ਨੂੰ ਵਿੜਕ ਲੱਗੀ ਵੀ ਇਹ ਤਾਂ ਇਹ ਜੀ ਜਗ੍ਹਾ ਤੇ ਜਾਂਦਾ ਉਹਨੂੰ ਸਮਝਾਇਆ ਵੀ ਤੂੰ ਬ੍ਰਾਹਮਣ ਦਾ ਪੁੱਤ ਹੈ ਤੇਰੀ ਬਹੁਤ ਉੱਚੀ ਕੋਲ ਦੀ ਪੱਦਵੀ ਆ ਤੂੰ ਵੀ ਗਲਤ ਜਗ੍ਹਾ ਜਾਣ ਲੱਗ ਗਿਆ ਏ ਮੰਨਿਆ ਨਾ ਬਹੁਤ ਸਮਝਾਇਆ ਨਾ ਹਟਿਆ ਰਾਜੇ ਨੇ ਨਾਲ ਇਹ ਵਿਆਹ ਹੋਇਆ ਸੀਗਾ ਅਜਾ ਮਤਲਬ ਬਹੁਤ ਸੋਹਣੀ ਜਨਾਨੀ ਸੀ ਸਤਵੰਤੀ ਸੀ ਇਹਨੇ ਉਹਨੂੰ ਵੀ ਮਨੋਂ ਤਿਆਗਤਾ ਉਹਦੇ ਐਸੇ ਜਾਲ ਚ ਫਸਿਆ ਰਾਜੇ ਨੇ ਇਹਨੂੰ ਸ਼ਹਿਰ ਤੋਂ ਬਾਹਰ ਕੱਢਤਾ ਜਿਹੜੀ ਜਾਇਦਾਦ ਸੀ ਉਹਦੀ ਜਨਾਨੀ ਦੇ ਨੌਕਰਾਂ ਦੀ ਉਹ ਵਿਸ਼ਵਾ ਨੂੰ ਵੀ ਸ਼ਹਿਰ ਤੋਂ ਬਾਹਰ ਕੱਢਤਾ ਰਾਜੇ ਨੇ ਵੀ ਤੁਸੀਂ ਸ਼ਹਿਰ ਤੋਂ ਬਾਹਰ ਚਲੇ ਜਾਓ ਤੁਸੀਂ ਸ਼ਹਿਰ ਦੇ ਵਿੱਚ ਨਹੀਂ ਆਉਣਾ ਇਹ ਆਦਾ ਭਾਂਡਾ ਠਿੱਕਰ ਚੱਕ ਕੇ ਇੱਕ ਬਾਹਰ ਝੌਂਫੜੀ ਬਣਾ ਲਈ ਉੱਥੇ ਰਹਿਣ ਲੱਗੇ ਇਤਿਹਾਸ ਕਹਿੰਦਾ ਉਹ ਵਿਸ਼ਵਾ ਦੇ 6-7 ਪੁੱਤਰ ਹੋ ਗਏ ਹੁਣ ਬਾਹਰੋਂ ਜਿਹੜੀ ਮਾਇਆ ਸੀ ਉਹ ਖਤਮ ਹੋ ਗਈ ਹੁਣ ਕੋ ਜੰਦਾ ਸਰੀਰ ਮੰਗਦਾ ਤੇ ਸ਼ਹਿਰ ਵਿੱਚ ਆ ਨਹੀਂ ਤੀ ਸਕਦੇ ਪੈबंदी ਲੱਗੀ ਸੀ ਰਾਜੇ ਕੰਨੀਓ ਫਿਰ ਇਹ ਕੀੜੀਆਂ ਮਾਰ ਮਾਰ ਕੇ ਰਜਕਾਰ ਕਰਨ ਲੱਗਾ ਕੀੜੀਆਂ ਦਾ ਸ਼ਿਕਾਰ ਕਰਨ ਲੱਗਾ ਠੀਕ ਹੈ ਕੀੜੀਆਂ ਮਾਰਿਆ ਕਰੇ ਦੋਨੇ ਜੀ ਨੇ ਖਾਲਿਆ ਕਰਨ ਇੱਕ ਦਿਨ ਕੁਦਰਤ ਐਸੀ ਮਾਲਕੀ ਦੀ ਹੋਈ ਸਿਆਲ ਦਾ ਮਹੀਨਾ ਤੀਗਾ ਸ਼ਾਮ ਦਾ ਵੇਲਾ ਸੀ بارش ਪੈ ਰਹੀ ਜਦੋਂ ਸੰਤ ਤੁਰੇ ਜਾਂਦੇ ਉਹਨਾਂ ਦੀ ਝੁੰਬੀ ਚਾ ਕੇ ਖੜ ਗਏ ਇਹ ਸ਼ਿਕਾਰ ਖੇਡਣ ਗਿਆ ਵਾਤੀ ਬਿਸ਼ਬਾ ਨੇ ਦੇਖਿਆ ਵੀ ਸੰਤ ਆ ਗਿਆ ਉਹਨਾਂ ਦੇ ਉਹਨੇ ਦੂਸਰੀ ਝੁੰਬੀ ਚੋਂ ਵੀ ਜੋਨਾਂ ਦਾ ਡੇਰਾ ਕਰਤਾ ਦੋ ਚੋਫੜੀਆਂ ਪਾਈਆਂ ਸੀ। ਨਮਸਕਾਰ ਕਰੀ। ਸੰਤਾਂ ਦਾ ਦਰਸ਼ਨ ਪਿਆ ਤੇ ਵਿਸ਼ਵਾ ਦਾ ਕੁਝ ਮਨ ਸ਼ੁੱਧ ਹੋ ਗਿਆ। ਐਨੇ ਨੂੰ ਅਜਾ ਮੱਲ ਵੀ ਆ ਗਿਆ। ਕੀੜੀਆਂ ਮਾਰ ਕੇ ਲਿਆ ਸੀ ਉਹਨੇ ਉਹ ਸ਼ਿਕਾਰ ਲਕੋਤਾ। ਕਹਿਣ ਲੱਗੀ ਨਾ ਅੱਜ ਆਪਣੇ ਘਰੇ ਸੰਤ ਆਏ ਨੇ। ਜੇ ਤੇ ਮਾਸਰੇ ਨੜਿਆ ਉਹਨਾਂ ਨੂੰ ਇਹਦੀ ਬਾਸ ਨਾ ਜਾਊ ਸੰਤ ਗੁੱਸੇ ਹੋ ਕੇ ਵਗ ਜਾਣਗੇ ਰਾਤ ਦਾ ਟਾਈਮ ਐ ਸਿਆਲ ਦਾ ਮਹੀਨਾ ਹੈ بارش ਪੈਂਦੀ ਹੈ ਜੇ ਸੰਤਾਂ ਦਾ ਕੁਝ ਹੋ ਗਿਆ ਆਪਾਂ ਨੂੰ ਪਾਪ ਮਾਰੂਗਾ ਹਾਂ ਅਜਾ ਮਲਵੀ ਕਹਿੰਦਾ ਹਾਂ ਠੀਕ ਆ ਕਹਿੰਦੀ ਅੱਜ ਫਿਰ ਤੂੰ ਐ ਕਰ ਲਾ ਛੋਲੇ ਚੱਬ ਕੀ ਟਾਈਮ ਨਗਾ ਲਾ ਤੀ ਕਹਿੰਦਾ ਠੀਕ ਆ ਉਹ ਪਈ ਪਿਸ਼ਵਾਨਦਰ ਉਹ ਛੋਲੇ ਲੈ ਆਈ ਤੇ ਸੰਤਾਂ ਕੋਲੇ ਵਾਗੇ ਦੋਨੇ ਜਾਣੇ ਕਹਿੰਦੇ ਮਹਾਰਾਜ ਸਾਡੇ ਕੋਲੇ ਤਾਂ ਆਹਾ ਕੁਛ ਹੈ ਤੁਸੀਂ ਛਕੋ ਤੇ ਉਹ ਦਰਸ਼ਨ ਕਰੇ ਸੰਤਾਂ ਦੇ ਅਜਾ ਮੱਲ ਦਾ ਉਹਦੇ ਪੈਰਾਂ ਤੇ ਡਿੱਗ ਕੇ ਰੋਣ ਲੱਗ ਗਿਆ ਕਹਿੰਦਾ ਮਹਾਰਾਜ ਮੈਂ ਬਹੁਤ ਵੱਡਾ ਪਾਪੀ ਆ ਮਹਾਰਾਜ ਮੇਰਾ ਜਨਮ ਤਾਂ ਪੰਡਤਾਂ ਦੇ ਘਰ ਦਾ ਹੈ ਕਿਉਂ ਪਹਿਲਾਂ ਤੈਨੂੰ ਜਦੋਂ ਕਥਾ ਕਰਦਾ ਹੁੰਦਾ ਸੀ ਇਹਦਾ ਨਾਮ ਰਾਜ ਸਰ ਲੱਗਿਆ ਨਾ ਰਾਜੇ ਦਾ ਜਦੋਂ ਪਰ ਇਹ ਕੰਮ ਕਰਨ ਲੱਗਿਆ ਫਿਰ ਇਹਨੂੰ ਅਜਾਮਲ ਪਾਪੀ ਨਾਂ ਤੇ ਲੱਗ ਗਿਆ ਦਾ ਉਹ ਰਾਜ ਕੱਟਿਆ ਗਿਆ ਕਿਤੇ ਰਾਜ ਦਾ ਕਿਤਾਬ ਲੱਗਿਆ ਸੀ ਵੀ ਰਾਜ ਦਾ ਵਿਦਵਾਨ ਕਿਤੇ ਫਿਰ ਇਹਨੂੰ ਪਾਪੀ ਅਜਾਮਲ ਲੋਕ ਕਹਿਣ ਲੱਗੇ ਫਿਰ ਇਹ ਆਪਦੀ ਬਿਖਿਆ ਸੰਤਾ ਨੂੰ ਦੱਸਣ ਲੱਗਾ ਹੀ ਮਹਾਰਾਜ ਮੈਂ ਬਹੁਤ ਪਾਪੀ ਹਾਂ ਮੇਰੇ ਜਿੱਡਾ ਪਾਪੀ ਕੋਈ ਦੁਨੀਆ 'ਚ ਨਹੀਂ ਹੋਣਾ ਮੈਂ ਤਾਂ ਬਹੁਤ ਗੁਰੂ ਤੋਂ ਬੇਮਖੋ ਕੇ ਜੋ ਵੀ ਧਰਮ ਕਰਮ ਸੀ ਸਭ ਖਤਮ ਕਰਕੇ ਵੀ ਮੈਂ ਤਾਂ ਇਹਦੇ ਪਿਆਰ ਤੇ ਹੈ ਜਾ ਫਸਿਆ ਮੈਂ ਆਪਣੀ ਸਤ ਬਣਤੀ ਜਨਾਨੀ ਨੂੰ ਵੀ ਤਿਆਗ ਬੈਠਾ ਮਹਾਰਾਜ ਮੇਰੇ ਤੇ ਮਿਹਰ ਕਰੋ ਜਦੋਂ ਸੰਤਾਂ ਨੇ ਉਹਦੇ ਤਰਲੇ ਮਿੰਨਤਾ ਸੁਣੀਆਂ ਤੇ ਉਹਦੇ ਚਣੇ ਚੱਬ ਕੇ ਪਾਣੀ ਪੀ ਲਿਆ ਸੰਤੋ ਦੇ ਨਾਲ ਗਿਆਨ ਚਰਚਾ ਕਰਨ ਲੱਗ ਗਏ ਜਦੋਂ ਗਿਆਨ ਚਰਚਾ ਕਰੀ ਜਦੋਂ ਦੋਨੇ ਜਣੇ ਸੁਣੀਏ ਮਨ ਸ਼ਾਂਤ ਹੋਈ ਗਿਆ ਜਦੋਂ ਮਨ ਸ਼ਾਂਤ ਹੋਈ ਗਿਆ ਸੰਤ ਕਹਿਣ ਲੱਗੇ ਅਜਾ ਮੱਲ ਤੂੰ ਹੁਣ ਐ ਕਰੀ ਕਹਿੰਦਾ ਹਾਂ ਮਹਾਰਾਜ ਤੇਰੇ ਹੁਣ ਪੁੱਤਰ ਜਿਹੜਾ ਹੋ ਉਹਦਾ ਨਾਮ ਨਰੈਣ ਰੱਖ ਲਈ ਕਹਿੰਦਾ ਅੱਛਾ ਮਹਾਰਾਜ ਤੜਕੇ ਦਿਨ ਚੜਿਆ ਸੰਤ ਵਿਦਾ ਹੋ ਗਏ ਦਿਨ ਪੈ ਕੇ ਉਹਦੇ ਪੁੱਤਰ ਹੋ ਗਿਆ ਪੁੱਤਰ ਹੋਇਆ ਉਹਦਾ ਨਾਮ ਨਰੈਣ ਰੱਖ ਲਿਆ ਕਿਉਂ ਜਿਹੜਾ ਛੋਟਾ ਪੁੱਤਰ ਹੁੰਦਾ ਹੈ ਗੁਰਵਾਨੀ ਵੀ ਕਹਿੰਦੀ ਐ ਬਾਲ ਕੰਨਾ ਕੋ ਬਾਪੂ ਪਿਆਰਾ ਸੱਤ ਕੋ ਚਤਰ ਜਮਾਈ ਬਾਬਲ ਕੋ ਨੀਕਾ ਬੇਟਾ ਪਿਆਰਾ ਭਾਈ ਕੋ ਅਤ ਭਾਈ ਨਿੱਕੇ ਰਾਂ ਪਿਓ ਨੂੰ ਨਿੱਕੇ ਨਾਲ ਰਲਦਾ ਜਦੋਂ ਆਟ ਹੁੰਦੇ ਨੇ ਬੱਦ ਪਿਆਰ ਹੁੰਦਾ ਨਿੱਕੇ ਪੁੱਤ ਦੇ ਨਾਲ ਹੁਣ ਨਿੱਕਾ ਪੁੱਤ ਦੀ ਅਜੇ ਮਲ ਦਾ ਬਹੁਤ ਮੋਹ ਪਿਆਰ ਉਹਦੇ ਨਾਲ ਪੈ ਗਿਆ ਤੇ ਪਿਆ ਜਦੋਂ ਅੰਤ ਦਾ ਦਿਹਾੜਾ ਆ ਗਿਆ ਅਜਾ ਮਲ ਦਾ ਤੇ ਆ ਜਾ ਮਾਲ ਨੂੰ ਦੂਤ ਲੈਣ ਆ ਗਏ ਜਮਦੂਤ ਕਿਉਂ ਚੰਗਾ ਕਰਮ ਕਰਦਾ ਮਾੜਿਆਂ ਤੇ ਆ ਗਿਆ ਦੂਤ ਦੂਤਾ ਦਿਸੇ ਖੜੇ ਉਹਨੇ ਬਾਜ ਮਾਰੀ ਕਹਿੰਨਾ ਨਾਰਾਇਣ ਪੁੱਤਰ ਮੈਨੂੰ ਛਡਾਓ ਦੂਤ ਫਰਨ ਆ ਗਏ ਤੋਵਾਰੀ ਕਹ ਤੀਜੀ ਬਾਰ ਪੁੱਤਰ ਸ਼ਬਦ ਭੁੱਲ ਬਦਲਤਾ ਏ ਖੱਲਈ ਕਹਿਣ ਲਗਾ ਨਾਰਾਇਣ ਮੈਨੂੰ ਛਡਾਓ ਦੂਤ ਆ ਗਏ ਮੈਨੂੰ ਨਾਰਾਇਣ ਛਡਾਓ ਦੂਤ ਆਏ ਉਹਦੀ ਮਹਾਰਾਜ ਦੇ ਗਦਰ ਭਾਵ ਤੇਰੇ ਬਵਾਨ ਲੈ ਕੇ ਉਹਨਾਂ ਨੇ ਉਹ ਉਦੋਂ ਉਹ ਕੁੱਟਮਾਰ ਕਰੀ ਜਾਂਦੇ ਸੀਗੇ ਇਹਦੀ ਆਤਮਾ ਨੂੰ ਉਹਨਾਂ ਨੇ ਆਤਮਾ ਖੋਲ ਹੀ ਭਗਵਾਨ ਚ ਬਹਾਲੀਓ ਦੂਤ ਕਹਿਣ ਲੱਗੇ ਇਹ ਕੀ ਕਰਦੇ ਹੋ ਤੁਸੀਂ ਇਹ ਤਾਂ ਬੜਾ ਪਾਪੀ ਐ ਸਾਨੂੰ ਤੇ ਇਹਨੂੰ ਲੈਣ ਵਾਸਤੇ ਭੇਜਿਆ ਹੈ ਉਹ ਕਹਿੰਦੇ ਹਾਂ ਇਹ ਪਾਪੀ ਜ਼ਰੂਰ ਆ ਬੜੇ ਪਾਪ ਕਰਿਆ ਪਰ ਨੇ ਅੰਤ ਦੇ ਵੇਲੇ ਨਾਰਾਇਣ ਦਾ ਨਾਮ ਲੈ ਲਿਆ ਮਾਲਕ ਦਾ ਸਾਨੂੰ বিষ্ণੂ ਭਗਵਾਨ ਦਾ ਹੁਕਮ ਹੋਇਆ ਵੀ ਜਾਓ ਆਤਮਾ ਨੂੰ ਛੜਾ ਕੇ ਲਿਆਓ ਪਰ ਹੁਣ ਤਾਂ ਅਸੀਂ ਸੋਨੂੰ ਦਿੰਦੇ ਨਹੀਂ ਹੁਣ ਤਾਂ ਅਸੀਂ ਇਹਨੂੰ ਲੈ ਕੇ ਜਾਵਾਂਗੇ। ਵੀ ਅੰਤ ਦੇ ਵੇਲੇ ਫਿਰ ਉਹਦੀ ਆਤਮਾ ਦਾ ਇੱਕ ਮਾਲਕ ਦਾ ਤਾਂ ਹੀ ਕਿਹਾ ਵੀ ਇੱਕ ਵਾਰੀ ਨਾ ਰਹਿਣ ਕਹੇ ਤੋ ਕਿੱਡਾ ਵੱਡਾ ਪਾਪੀ ਜਨਮ ਜਨਮ ਦੇ ਪਾਪ ਕਰ ਬੈਠਾ ਸੀਗਾ ਇੱਕ ਮਾਲਕ ਦੇ ਨਾਂ ਨੇ ਕਿਉ ਸੰਤਾਂ ਨੇ ਵੀ ਯੁਗਤ ਦਿੱਤੀ ਦੀ ਕਹਿੰਦੇ ਹੁੰਦੇ ਨੇ ਸੰਤ ਬਤਾਉਂਦੇ ਆ ਯੁਗਤੀ ਹਰ ਦੇ ਮਿਲਣ ਦੀ ਕੋਈ ਪਰਮਾਤਮਾ ਬਾਹਰ ਨਹੀਂ ਸੰਤ ਦੱਸਦੇ ਹੁੰਦੇ ਨਹੀਂ ਵੀ ਆ ਯੁਗਤੀ ਨਾ ਅੰਦਰੋਂ ਪੈਦਾ ਕਰ ਲੈ। ਪਰਮਾਤਮਾ ਅੰਦਰ ਹੈ ਬਾਹਰ ਕਿਤੇ ਨਹੀਂ। ਗੁਰਵਾਣੀ ਅੰਦਰ ਕਹੀ ਜਾਂਦੀ ਹੈ ਸੰਤ ਮਹਾਤਮਾ ਅੰਦਰ ਕਹੀ ਜਾਂਦੀ ਹੈ ਬਿਲਕੁਲ ਪ੍ਰਮਾਤਮਾ ਅੰਦਰ ਹੈ ਨਾ ਬਾਹਰੋਂ ਮਿਲਿਆ ਕਿਸੇ ਨੂੰ ਨਾ ਮਿਲੂਗਾ ਪਰ ਸੰਤ ਜੁਗਤ ਦੱਸ ਦਿੰਦੇ ਨੇ ਸਭ ਚੀਜ਼ ਆਪਣੇ ਅੰਦਰ ਹੀ ਆ ਦੇਖੋ ਲਾਈਟ ਫਿੱਟ ਹੋਵੇ ਸਾਰਾ ਕੁਝ ਮੀਟਰ ਵੀ ਆ ਪਰ ਜਿੰਨਾ ਚਿਰ ਸੋਚ ਨਹੀਂ ਲੱਗਦੀ ਬੈਲ ਵੀ ਜਾਗਦੀ ਨਹੀਂ ਆਪਣੇ ਅੰਦਰ ਉਹ ਚੀਜ਼ਾਂ ਸਾਰਾ ਕੁਝ ਫਿੱਟ ਕਰਿਆ ਪ੍ਰਮਾਤਮਾ ਦਾ ਸਿਰਫ ਉਹਨੂੰ ਜੁਗਤ ਦੱਸਣ ਵਾਲਾ ਇੱਕ ਗੁਰੂ ਚਾਹੀਦਾ ਹੈ ਵੀ ਐਟ ਕੁਰਵਾਨੀ ਵੀ ਕਹਿੰਦੀ ਐ ਇਸੇ ਚੀਜ਼ ਨੂੰ ਵੀ ਤੂੰ ਪੂਰੇ ਗੁਰੂ ਦੇ ਸ਼ਬਦ ਦਾ ਧਿਆਨ ਕਰ ਵੀ ਸ਼ਬਦ ਤੈਨੂੰ ਕੀ ਕਹਿੰਦਾ ਅਸੀਂ ਸ਼ਬਦ ਨੂੰ ਤਾਂ ਸੁਣ ਨਹੀਂ ਰਹੇ ਇਸ ਤਾਂ ਸ਼ਬਦ ਨੂੰ ਮੱਥੇ ਟੇਕੀ ਜਾਂਦੇ ਆ ਅਸੀਂ ਸ਼ਬਦ ਦੀ ਗੱਲ ਨਹੀਂ ਸੁਣ ਰਹੇ ਵੀ ਸ਼ਬਦ ਸਾਨੂੰ ਕੀ ਕਹਿ ਰਿਹਾ ਸ਼ਬਦ ਸਾਡੇ ਬਾਰ ਬਾਰ ਗੱਲ ਅੰਦਰ ਦੀ ਕਰਦਾ ਐ ਇਹ ਸਰੀਰ ਦੀ ਕਰਦਾ ਇਹ ਨੂੰ ਮੰਦਰ ਸਰੀਰ ਕਹਿ ਬਾਣੀ ਨੇ ਹਰ ਕਾ ਮੰਦਰ ਸਰੀਰ ਹੈ ਗਿਆਨ ਰਤਨ ਪ੍ਰਗਟ ਹੋਏ ਕਹਿੰਦੀ ਇਹ ਮੰਦਰ ਐ ਅਸਲੀ ਪਰਮਾਤਮਾ ਦਾ ਆਤਾ ਅਸੀਂ ਬਣਾਏ ਨਹੀਂ ਟਗਾਰਾ ਲਾ ਕੇ ਇਹ ਪਰਮਾਤਮਾ ਨੇ ਬਣਾ ਕੇ ਭੇਜਿਆ ਇਹ ਉਹਦੀ ਬਣਾਈ ਹੋਈ ਚੀਜ਼ ਆ ਵੀ ਇੱਕ ਨਾਰਾਇਣ ਕਹਿਣ ਦੇ ਪਿੱਛੇ ਐਡੇ ਪਾਪੀ ਬੰਦੇ ਦਾ